ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਆ, ਇਹ ਸੇਲ ਆ, ਤਾਜੀ ਸੂਈ ਆ, ਬੱਚਾ ਫੀਮੇਲ ਕਾਫ ਆ, ਸਾਰਾ ਰਿਕਾਰਡ ਤੁਹਾਨੂੰ ਮਿਲੂਗਾ, ਕਿਹੜੇ ਟੀਕੇ ਦੀ ਆਪ ਆ ਤੇ ਕਿਹੜਾ ਇਹਦਾ ਸੀਮਨ ਲੱਗਿਆ, ਕਿੰਨਾ ਇਹਨੇ ਦੁੱਧ ਦਿੱਤਾ ਤੇ ਬਾਕੀ ਵੀਰ ਦੇ ਨਾਲ ਬਰੀਡ ਵਗੈਰਾ ਬਹੁਤ ਸੋਹਣੀ ਤਿਆਰ ਕਰਦਾ ਪਿਆ, ਕੱਲੇ ਕੱਲੇ ਜਾਨਵਰ ਦਾ ਸਾਰਾ ਰਿਕਾਰਡ ਰੱਖਿਆ ਵਾ, ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਜਗਸੀਰ ਸਿੰਘ ਤੇ ਪਿੰਡ ਗਿੱਦੜਾ, ਜ਼ਿਲ੍ਹਾ ਬਠਿੰਡਾ।
ਤੇ ਨਾਲ ਪਿੰਡ ਕਿਹੜੇ ਪੈ ਗਏ ਆਪਣੇ?
ਨਾਲ ਆਪਣੇ ਨਥਾਣਾ, ਗੰਗਾ, ਇੱਧਰ ਨਿਉਰ, ਮਲੂਕਾ, ਭਗਤਾ।
ਤਹਿਸੀਲ ਆਪਾਂ ਨੂੰ ਨਥਾਣਾ ਪੈਂਦੀ ਹੈ।
ਤਹਿਸੀਲ ਨਥਾਣਾ ਬਾਈ।
ਠੀਕ ਆ, ਪਿੰਡ ਆ ਗਿਆ ਗਿੱਦੜ ਆਪਣਾ।
ਹਾਂ ਬਾਈ।
ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ 98775 ਬਾਈ 30430।
98775 30 30430।
30430। ਹਾਂ।
ਤੇ ਜਿਹੜੀ ਆਪਾਂ ਝੋਟੀ ਵਿਕਾਊ ਕਰੀ ਅੱਜ, ਇਹ ਕਿਹੜਾ ਸੂਆ ਸੂਈ ਆ ਤੇ ਕਿਹੜੇ ਟੀਕੇ ਦੀ ਆਪ ਆ ਇਹ?
ਆਪ ਵੀ ਅਰਜਨ ਕੁੰਗੜ ਦੀ ਹੈ।
ਠੀਕ ਹੈ, ਆਪਾਂ ਘਰੇ ਸੀਮਨ ਰਖਾ ਕੇ ਤਿਆਰ ਕਰੀ ਆ ਝੋਟੀ ਇਹ?
ਹਾਂ, ਘਰੇ ਤਿਆਰ ਕੀਤੀ ਹੈ ਬਾਈ।
ਠੀਕ ਹੈ, ਹੁਣ ਸੂਆ ਕਿਹੜਾ ਸੂਈ ਹੈ?
ਸੂਆ ਇਹ ਦੂਜਾ ਸੂਈ ਹੈ ਬਾਈ।
ਦੂਜਾ ਸੂਆ ਹੁਣੇ ਸੂਈ ਆ।
ਹਾਂ।
ਸੂਈ ਹੈਗੀ ਆਪਣਾ ਰਾਤ ਸੂਈ ਹੈ ਨਾ?
ਹਾਂ, ਇਹ ਰਾਤ ਸੂਈ ਹੈ ਬਾਈ।
ਜੇਰ ਜਰੋਕਿਆ?
ਜੇ ਰੋਕਿਆ ਬਾਈ, ਵੀਡੀਓ ਵੀ ਹੈਗੀ ਆਪਣੇ ਕੋਲ।
ਠੀਕ ਹੈ, ਤੇ ਆ ਇਹਦੀ ਹੈਗੀ ਕੱਟੀ ਫੀਮੇਲ ਕਾਫ ਹਨਾ?
ਹਾਂ, ਇਹ ਇਹ ABC ਵੀਰਾ ਵਾਲੀਆਂ ਦਾ ਬਾਈ।
ਕਿਹੜੇ ਟੀਕੇ ਦੀ ਹੈ ਵੀਰੇ? ਠੀਕ ਹੈ।
ਰਾਕਾ ਦਾ ਬੱਚਾ ਹੈਗਾ।
ਅੱਛਾ, ਰਾਕਾ ਦਾ ਜਿਹੜਾ ਬੱਚਾ ABC ਵੀਰਾ ਵਾਲੀ ਵਾਲੇ ਕੋਲੇ, ਉਹਦੀ ਇਹ ਆ ਗਈ ਕੱਟੀ।
ਹਾਂ।
ਤੇ ਸਿਰਫ ਦੋ ਕੁ ਵਾਲ ਥੱਲੋਂ ਵਾਈਟ ਆ ਗਏ, 2 ਇੰਚੀ ਢੇਲ ਜਿਹਨੂੰ ਕਹਿੰਦੇ ਹਨਾ?
ਹਾਂ ਹਾਂ ਬਾਈ।
ਤੇ ਫਿਰ ਟੀਕੇ ਵਗੈਰਾ ਜਿਵੇਂ ਭਰਾਉਂਦੇ ਆਪਾਂ, ਅਰਜਨ ਕੁੰਗੜ ਦਾ ਰਿਕਾਰਡ ਦੱਸਦੇ ਆ ਕਿ ਬਹੁਤ ਚੰਗਾ, ਕਿਉਂਕਿ ਅੱਜ ਤੋਂ 5-7 ਸਾਲ ਪਹਿਲਾਂ ਦੌਰ ਟੀਕਿਆਂ ਚੱਲਿਆ ਵਾ ਹੁਣ।
ਹਾਂ। ਹਾਂ।
ਇਹਦਾ ਰਿਜ਼ਲਟ ਫਿਰ ਤੁਹਾਨੂੰ ਮਿਲਿਆ ਦੇਖਣ ਨੂੰ, ਕਿੰਨਾ ਦੁੱਧ ਪਾਇਆ ਇਹਨੇ?
ਹਾਂ ਹਾਂ ਬਾਈ, ਇਹਨੇ ਬਾਈ 14 ਲੀਟਰ, 13.5, 14 ਲੀਟਰ ਦੁੱਧ ਦਿੱਤਾ।
ਭਲੂਣ ਨੇ ਆਪਣੇ ਘਰੇ।
ਹਾਂ।
ਤੇ ਮੰਨ ਕੇ ਚੱਲ ਜਿਵੇਂ ਆਪਣੇ ਨਾਰਮਲ ਜੱਟਾਂ ਦੇ ਘਰਾਂ 'ਚ ਮੱਝਾਂ ਹੁੰਦੀਆਂ ਸੀ, ਉਹਨਾਂ ਤੋਂ ਤਿਆਰ ਹੋਈ ਵੀ ਹੈਗਾ। ਹਾਂ।
ਹਾਂ, ਉਹਨਾਂ ਦੀ ਤਿਆਰ ਹੋਈ ਹੈ ਬਾਈ।
ਠੀਕ ਆ, ਬਾਕੀ ਤੇਰੇ ਬੱਚੇ ਵਗੈਰਾ ਹੋਰ ਦੇਖਿਆ ਸਾਰੇ ਜਾਂ ਕੱਟੀਆਂ ਹੀ ਆ, ਇਹਨਾਂ ਦੀ ਵੀ ਰਿਕਾਰਡ ਵਗੈਰਾ ਫਿਰ ਸਾਰਾ ਰੱਖਦੇ ਆਪਾਂ?
ਹਾਂ, ਇਹਨਾਂ ਦਾ ਬਈ ਸਾਰਿਆਂ ਦੇ ਟੀਕੇ ਮੇਰੇ ਕੋਲ ਰਿਕਾਰਡ ਸਾਂਭੇ ਹੋਏ ਆ, ਸਟਾਫ ਵੀ ਹੈਗੇ ਆਪਣੇ ਕੋਲ ਸਾਰੇ ਲਿਖੇ ਹੋਏ।
ਠੀਕ ਹੈ। ਠੀਕ ਹੈ।
ਤੇ ਸਟਾਫ ਵੀ ਆਪਾਂ ਸਾਂਭ ਕੇ ਰੱਖਦੇ ਹਾਂ।
ਜਿਵੇਂ ਆਪਾਂ ਨੂੰ ਪਤਾ ਵੀ ਇਹ ਚਾਰ ਕੱਟੀਆਂ ਤੁਸੀਂ ਪਾਲੀ ਜਾਂਦੇ ਆ, ਵੀ ਇਹ ਚੰਗਾ ਪ੍ਰਦਰਸ਼ਨ ਕਰਨਗੇ, 13-14 ਸਟਾਰਟਿੰਗ ਕਰਨਗੇ ਇਹ ਹਨਾ?
ਹਾਂ ਬਾਈ, ਥਣ ਥੁਣ ਇਹਨਾਂ ਦੀ ਬਹੁਤ ਵਿੱਚੀ ਤੇ ਲੱਗੇ ਹੋਏ ਆ।
ਠੀਕ ਹੈ।
ਤੇ ਗਾਇ ਗੂ ਬਹੁਤ ਆ ਥਣਾਂ ਦਾ।
ਠੀਕ ਹੈ, ਫਿਰ ਕਿੰਨਾ ਟਾਈਮ ਦੁੱਧ ਪਿਆਉਂਦੇ ਆ ਕੱਟੀ ਨੂੰ ਫਿਰ ਆਪਾਂ?
ਕੱਟੀ ਨੂੰ ਬਈ 3 ਮਹੀਨੇ ਪੂਰਾ ਪੂਰਾ ਪਿਆਈ ਦਾ।
3 ਮਹੀਨੇ ਪਿਆ ਕੇ ਹੁਣ ਜਿਵੇਂ ਮੰਨ ਕੇ ਚੱਲੇ ਫੀਡ ਤੇ ਕਰਿਆ ਵਾ ਕੱਲੀ ਤੇ?
ਹਾਂ, ਹੁਣ ਕਾਫ ਗਰੋਥ ਤੇ ਆ ਬਈ।
ਠੀਕ ਹੈ, ਕਾਫ ਗਰੋਥ ਤੇ।
ਹਾਂ।
ਤੇ ਜਿਹੜੀ ਹੁਣ ਆਪਾਂ ਇਹ ਝੋਟੀ ਸੂਈ ਆ ਰਾਤ, ਜੇਰ ਜੁਰ ਪੈ ਗਈ, ਓਕੇ ਆ ਜਮਾ ਇਹਦੀ।
ਹਾਂ।
ਤੇ ਅੰਦਾਜ਼ਾ ਲਾ ਸਕੀਏ 14 ਲੀਟਰ ਆਪਾਂ ਦੁੱਧ ਚੋਇਆ ਪਲੂਣ ਦਾ ਇਹਦਾ?
ਹਾਂ ਹਾਂ ਬਾਈ।
ਤੇ ਚਵਾਈ ਚੁਈ ਓਕੇ ਜਮਾ ਮੋਟੀ?
ਚਵਾਈ ਚੁਬਈ ਇੱਕ ਨੰਬਰ ਆ ਬਾਈ।
ਤੇ ਹੁਣ ਜਿਹੜਾ ਖਰੀਦਣ ਵਾਲਾ ਬੰਦਾ ਕੀ ਇਹ ਤੋਂ ਅੰਦਾਜ਼ਾ ਲਾ ਕੇ ਚੱਲੇ ਵੀ ਅਰਜਨ ਕੁੰਗੜ ਦੀ ਹੈਗੀ ਆ, ਕਿੰਨਾ ਦੁੱਧ ਪਾ ਦੂ ਤੁਹਾਡੇ ਹਿਸਾਬ ਨਾਲ?
ਮੇਰੇ ਹਿਸਾਬ ਨਾਲ ਤਾਂ ਬਾਈ ਐਤਕੀ 15.5 16 ਦੇ ਜਾਣਾ ਚਾਹੀਦਾ।
ਜੱਟ ਸੌਦਾ ਲਾ ਕੇ ਚੱਲੀਏ ਵੀ ਜੇ ਕੋਈ ਵੀਰ ਸਾਂਭ ਲੂ ਇਹਨੂੰ ਵੀ 15 ਕਿਲੋ ਦਾ ਝੋਲੂ ਦੁੱਧ ਹੈ ਤੋਂ, ਤੇ ਨਾਲੇ ਗਾਹਾਂ ਸੂਈ ਨੂੰ ਵਧਣ ਵਾਲੀ, ਤੇ ਨਾਲ ਇੱਕ ਆ ਕੇ ਕੱਟੀ ਇਹਦੇ ਫਰੀ ਹਨਾ?
ਹਾਂ। ਹਾਂ ਹਾਂ ਬਾਈ।
ਕੱਟੀ ਆਪਾਂ ਦੱਸਿਆ ਜਿਹੜੇ ਟੀਕੇ ਦੀ ਹੈਗੀ ਜਮਾ ਕਨਫਰਮ ਆ ਉਸ ਟੀਕੇ ਦੀ।
ਹਾਂ ਬਾਈ, ਆਪਾਂ ਡਾਕਟਰ ਨਾਲ ਗੱਲ ਕਰਾ ਦਾਂਗੇ ਜਦੋਂ ਠੀਕ ਆ।
ਠੀਕ ਹੈ, ਤੇ ਧੂਰੀ ਭਰਾ ਬਾਹਰ ਨੂੰ ਇਹਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ ਤੇ ਵੀਰ ਦਾ ਕੰਮ ਬਹੁਤ ਵਧੀਆ ਲੱਗਿਆ, ਦੇਖ ਕੇ ਮਨ ਖੁਸ਼ ਹੋਇਆ। ਚੰਗਾ ਸ਼ੌਂਕ ਰੱਖਦਾ ਨਾਲ ਤੇ ਵਧੀਆ ਘਰੇ ਪਸ਼ੂ ਤਿਆਰ ਕਰਿਆ ਨਾਲ।
ਆਪਾਂ ਨੂੰ ਬਾਅਦ ਆਹ ਤਾਂ ਸ਼ੌਂਕ ਹੀ ਹੱਥ ਲੈ ਰਹੇ ਉਹਦੇ ਕੋਲ।
ਠੀਕ ਹੈ। ਸੋ ਕੱਦ ਕਾਠ ਵਗੈਰਾ ਤੇ ਬਾਕੀ ਬਾਹਰ ਵੀ ਦੇਖੋ ਪਸ਼ੂ, ਜਿਵੇਂ ਆਹ ਦੇਸੀ ਮੱਝਾਂ ਹੁੰਦੀਆਂ, ਉਹਨਾਂ ਤੋਂ ਮੱਝਾਂ ਬਈ ਟੀਕੇ ਭਰ ਨਸਲ ਤਿਆਰ ਕਰ ਲਈ। ਕੋਈ ਬਾਹਲੀ ਇਹ ਨਹੀਂ ਗੱਲ ਹੁੰਦੀ ਵੀ ਇਕੱਠੇ ਹੀ 3-4 ਲੱਖ ਲਾ ਕੇ ਆਪਾਂ ਬਰੀਡਰ ਤੋਂ ਮੱਝ ਖਰੀਦਣੀ ਆ ਤੇ ਬਰੀਡ ਤਿਆਰ ਕਰਨੀ ਆ। ਸ਼ੌਂਕ ਰੱਖਾਂਗੇ ਤਾਂ 3 ਸਾਲਾਂ ਦੀ ਬਰੀਡ ਤਿਆਰ ਹੋ ਜਾਂਦੀ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਇਹ। ਸੋ ਦੇਖੋ ਕੱਦ, ਮੂੰਹ ਮੱਥਾ ਚੰਗਾ ਇਹਦਾ। ਤੇ ਬਾਕੀ ਥਣ ਲੇਵਾ ਦੇਖੋ ਸਾਫ ਸੁਥਰਾ, ਸਿੰਗ ਦੇਖੋ ਬਿਲਕੁਲ ਗੋਲਡ ਰਿੰਗ ਸਿੰਗ, ਅਰਜਨ ਕੁੰਗਰ ਦੀ ਧੀ ਆ ਇਹ। ਤੇ ਤਾਂ ਕਰਕੇ ਦੇਖੋ ਥਣ ਮੂਹਰਲੇ ਗਾੜੀ ਵਿਛਾੜੀ ਬਿਲਕੁਲ ਇੱਕੋ ਜਿਹੀ ਨਹੀਂ ਆ, ਮੰਨ ਕੇ ਚੱਲੋ ਵੀ ਥਣ ਨਿੱਕਾ ਮੋਟਾ ਜਾਂਦਾ। ਧੋਰ ਦੀ ਭਰਾ ਦੋਸਤ ਥੋੜਾ ਡਰਦੀ ਪਈ ਆ ਦੇਖ ਕੇ ਜਿਵੇਂ ਨੂੰ ਇਹ।
ਥੋੜਾ ਉੱਪਰ ਕਰ।
ਸੋ ਦੇਖੋ ਪਤਲੀ ਚਮੜੀ ਦੇ ਵਿੱਚ ਆ, ਧਾਰਾ ਵੀ ਆਪਾਂ ਇਹਦੇ ਮਾਰ ਕੇ ਦਿਖਾ ਦਿੰਨੇ ਆ। ਕੱਦ ਕਾਠ ਬਹੁਤ ਆ, ਦੇਖੋ ਟਰਾਲੀ ਜਿਹੜੀ ਝੋਟੀ ਆ ਜਮਾਂ। ਤੇ ਦੂਜਾ ਸੂਆ ਜਾਂ ਇਹਨੂੰ ਸੂਈ ਆ ਜਮਾਂ। 15 ਕਿਲੋ ਦੁੱਧ ਮੰਨ ਲਿਓ ਤੇ ਸੇਵਾ ਕਰਨ ਵਾਲਾ ਸਾਂਭਣ ਵਾਲਾ ਚੋ ਵੱਧ ਵੀ ਸਕਦਾ। ਤੇ ਬਾਕੀ ਇਹਦੇ ਆ ਦੇਖੋ ਅਡਰ ਕੁਆਲਿਟੀ ਦੀ। ਲੈ ਬੰਨ ਲਾ ਭਰਾ, ਬੰਨ ਲੈ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਪੂਰੀਆਂ ਸਾਫ ਸੁਥਰੀਆਂ ਚੰਗੀਆਂ ਧਾਰਾਂ ਗੀਆਂ।
ਇਹ ਤਾਂ ਬਹੁਤ ਆਉਣਾ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਪੂਰੀਆਂ ਸਾਫ ਸੁਥਰੀਆਂ ਚੰਗੀਆਂ ਮੋਟੀਆਂ ਧਾਰਾਂ ਗੀਆਂ। ਬਸ ਠੀਕ ਆ ਵੀਰੇ, ਮਾਰਦੇ ਮਗਰ ਥਣਾ ਜੀ ਮਾਰਦੇ। ਸੋ ਦੇਖ ਸਕਦੇ ਬੋਲੇ ਦੇ ਵਿੱਚ ਆ ਹਲੇ ਤੇ ਚਵਾਈ ਵਗੈਰਾ ਧਾਰਾ ਵੀ ਨੇ ਮਾਰ ਕੇ ਦਿਖਾਤੀਆਂ। ਤੇ ਵੀਰੇ ਸਵੇਰੇ ਕਿੰਨਾ ਕੁ ਬੋਲਾ ਚੋਇਆ ਆਪਾਂ ਇਹਦਾ?
ਫੇਰ ਕੱਢਤਾ ਸੀ ਬਾਈ 3.5 ਲੀਟਰ।
3.5 ਲੀਟਰ ਨੂੰ ਕੱਢਤਾ ਸੀਗਾ।
ਹਾਂ, ਬਾਕੀ ਆਪਾਂ ਕੱਟੂ ਬਹੁਤ ਰਜਾਤਾ ਸੀਗਾ, ਜਿੰਨਾ ਚਿਰ ਚੁੰਗੀ ਗਈ ਓਨਾ ਚਿਰ ਚੁੰਗੀ ਗਈ ਆ, ਜੋ ਡੱਕ ਗਈ ਉਹਦੇ ਹਟੀ ਆ।
ਤੇ ਠੀਕ ਹੈ, ਤੇ ਕੱਦ ਕਾਠ ਚੰਗਾ, 15 ਕਿਲੋ ਦੁੱਧ ਮੰਨ ਕੇ ਬੰਦਾ ਇਹਨੂੰ ਖਰੀਦ ਸਕਦਾ।
ਹਾਂ,
ਤੇ ਮੁੱਲ ਆਪਾਂ ਇਹਦਾ ਕੀ ਰੱਖਿਆ?
ਮੁੱਲ ਬਾਈ 1.45 ਕਰਦੇ।
ਗੁੰਜਾਇਸ਼ ਹੋ ਜੂਗੀ?
ਹਾਂ, ਮੌਕੇ ਤੇ ਕਰ ਦਿਆਂਗੇ ਮਾਨਤਾ।
ਨੰਬਰ ਬੋਲੀ ਦੁਬਾਰੇ ਆਪਣਾ।
ਨੰਬਰ ਬਾਈ 9877530430।
9877530430।
ਹਾਂ ਬਾਈ,
ਸੋ ਅਰਜਨ ਕੋਂਗਰ ਦੀ ਝੋਟੀ ਇਹ ਫੋਰ ਸੇਲ ਆ, ਪਿੱਛੇ ਰਾਕਾ ਦਾ ਬੱਚਾ ਜਿਹੜਾ ABC ਵੀਰ ਵਾਲਿਆਂ ਦਾ, ਉਸ ਸਾਹਣ ਦੀ ਇਹ ਆ ਗਈ ਬੱਚੀ ਪਿੱਛੇ। ਸੋ ਦੇਖੋ ਕੱਟੀ ਚੁੰਗੀ ਜਾਂਦੀ ਆ।
ਹਾਂ,
ਸੋ ਦੋ ਚੀਜ਼ਾਂ ਘਰੇ ਜਾਣਗੀਆਂ, ਮੋਹਰਾ ਦੀ ਝੋਟੀ ਤੇ ਮੋਹਰਾ ਦੀ ਕੱਟੀ। ਪਿੰਡ ਗਿੱਦੜ, ਜ਼ਿਲ੍ਹਾ ਬਠਿੰਡਾ ਪੈ ਗਿਆ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ
ਸੀਲ ਸੂਲ ਬਹੁਤ ਆ ਗਈ, ਵੇਖੋ ਜਮਾ ਨਹੀਂ ਹੈ ਖਾਲੀ, ਜਿਵੇਂ ਮਰਜ਼ੀ ਚੋਈ ਜਾਓ, ਕੋਈ ਮਰਜ਼ੀ ਬੈਠੀ ਜਾਵੇ, ਕੋਈ ਮਰਜ਼ੀ ਚੋਈ ਜਾਵੇ।
ਠੀਕ ਹੈ, ਠੀਕ ਹੈ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।